ਸੱਤਾਧਾਰੀ ਧਿਰ ਕਹਿੰਦੀ, ਤੁਸੀਂ ਤਾਂ ਜਦੋਂ ਸਰਕਾਰਾਂ 'ਚ ਹੁੰਦੇ ਸੀ ਤਾਂ ਤੁਹਾਡੇ ਟਾਈਮ ਤਾਂ ਚੌਪਰਾਂ 'ਚ, ਹੈਲੀਕਾਪਟਰਾਂ 'ਚ ਸਰਵੇ ਹੁੰਦੇ ਸੀ, ਦੇਖੋ ਅਸਾਂ ਤੁਹਾਨੂੰ ਬੰਬੂ ਘਾਟਾਂ ਤੇ ਤਾਰ ਲਿਆ, ਅਸਾਂ ਤੁਹਾਨੂੰ ਕਿਸ਼ਤੀਆਂ 'ਚ ਬਿਠਾ ਲਿਆ। ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨਾਲ ਮਜ਼ਾਕ ਕਰ ਗਏ ਜੀ, ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ, ਰਾਹਤ ਨਹੀਂ ਭੇਜੀ ਜੀ, ਟੋਕਨ ਮਨੀ ਵੀ ਨਹੀਂ ਆਈ ਜੀ ਅਜੇ। ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ, ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਲੰਬੇ ਪੈ ਗਏ। ਉਹ ਕਹਿੰਦੇ ਤੁਸੀਂ 12,000 ਕਰੋੜ ਦਾ ਹਿਸਾਬ ਹੀ ਨਹੀਂ ਦੇ ਰਹੇ। ਫਿਰ partapbajwa ਨੇ ਇੱਥੇ ਵੀ ਘੇਰਿਆ, ਉਹ ਕਹਿੰਦੇ ਵੀ ਮੁੱਖ ਮੰਤਰੀ bhagwantmann ਹੋਰੀ ਤਾਂ ਨਰਿੰਦਰ modi ਸਟਾਈਲ 'ਚ ਕੰਮ ਕਰਨ ਲੱਗ ਪਏ। ਕਰੋਨਾ 'ਚ ਉਹਨਾਂ ਨੇ ਪੀਐਮ ਕੇਅਰ ਫੰਡ ਬਣਾ ਲਿਆ ਸੀ, ਜਿਹੜਾ ਨਾ ਆਰਟੀਆਈ ਦੇ ਦਾਇਰੇ 'ਚ ਆਵੇ, ਨਾ ਕਿਸੇ ਨੂੰ ਜਾਣਕਾਰੀ ਦੇਣੀ ਪਵੇ, ਨਾ ਕੁਛ। ਤੁਸੀਂ ਰੰਗਲਾ ਪੰਜਾਬ ਕੇਅਰ ਫੰਡ ਫੁੰਡ ਬਣਾ ਲਿਆ ਹੈ ਤੇ ਜੀ ਉਹਦੇ ਨਾਂ ਤੇ ਲਈ ਜਾਂਦੇ ਹੋ ਤਾਂ ਕਿ ਕਿਸੇ ਨੂੰ ਜਾਣਕਾਰੀ ਦੇਣੀ ਪਵੇ। ਸੋ ਇਸ ਲਈ ਲੁੱਟ ਹੈ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਬਲਾਤਕਾਰ ਦੇ ਮਾਮਲੇ 'ਚ ਵੀ ਸਜ਼ਾ ਤੇ ਕਤਲ ਦੇ ਮਾਮਲੇ 'ਚ ਵੀ ਸਜ਼ਾ। ਅਦਾਲਤ ਨੇ ਦੋਸ਼ੀ ਠਹਿਰਾਇਆ, ਅਦਾਲਤ ਨੇ ਸਜ਼ਾ ਦਿੱਤੀ ਹੈ, ਪਰ ਉਸ ਦੀ ਪੈਰੋਲ ਬਾਰ-ਬਾਰ ਮਨਜ਼ੂਰ ਹੁੰਦੀ ਹੈ। ਤੇ ਇੱਥੇ ਇੱਕ ਸਮਾਜਿਕ ਕਾਰਕੁਨ ਹੈ, ਇੱਕ ਸੰਘਰਸ਼ੀ ਕਮੇਟੀ ਦਾ ਯੋਧਾ ਹੈ, ਉਹ ਲੋਕਾਂ ਲਈ ਲੜਦਾ, ਲੋਕਾਂ ਦੇ ਹੱਕ ਹਕੂਕ ਲਈ ਲੜਦਾ, ਤੇ ਉਸ ਨੂੰ ਆਪਣੇ ਪਿਓ ਦੀ ਅਰਥੀ ਨੂੰ ਮੋਢਾ ਵੀ ਹੱਥਕੜੀ ਲਾ ਕੇ, ਇਹ ਹੈ ਮਲੇਰਕੋਟਲੇ ਖੇਤਰ ਦਾ ਪਿੰਡ ਹਥੋਆ, ਉੱਥੋਂ ਦੇ ਗੁਰੂ ਘਰ ਦੇ ਵਿੱਚ ਬਿੱਕਰ ਸਿੰਘ ਨੂੰ ਹੱਥਕੜੀ ਲਾ ਕੇ ਲਿਆਂਦਾ। ਸੋ ਹੁਣ ਚੋਣ ਕਮਿਸ਼ਨ ਨੇ ਤੈਅ ਕੀਤਾ ਜੀ ਕਿ ਜਦੋਂ ਵੋਟਾਂ ਦੀ ਗਿਣਤੀ ਹੋਇਆ ਕਰੇਗੀ ਤਾਂ ਗਿਣਤੀ ਸਮੇਂ ਪਹਿਲਾਂ ਜਿਹੜੇ ਪੋਸਟਲ ਬੈਲਟ ਪੇਪਰ ਨੇ, ਜਿਹੜੇ ਡਾਕ ਰਾਹੀਂ ਵੋਟ ਆਉਂਦੀ ਆ, ਉਹ ਪਹਿਲਾਂ ਗਿਣੀ ਜਾਊਗੀ। ਜੇ ਉਹ ਗਿਣਤੀ ਕਰਦਿਆਂ ਮੁਕੰਮਲ ਨਹੀਂ ਹੋ ਰਹੀ ਤੇ ਈਵੀਐਮ ਦੀ ਗਿਣਤੀ ਮੁਕੰਮਲ ਹੋਣ ਜਾ ਰਹੀ ਆ, ਤਾਂ ਸੈਕੰਡ ਲਾਸਟ ਰਾਊਂਡ ਤੇ ਈਵੀਐਮ ਦੀ ਗਿਣਤੀ ਰੋਕ ਲਈ ਜਾਏਗੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ 'ਚ ਹੜ੍ਹ ਆਏ, ਉਸ ਹੜ੍ਹਾਂ ਤੇ ਜੰਮ ਕੇ ਸਿਆਸਤ ਹੋਈ ਤੇ ਅੱਜ ਵਿਧਾਨ ਸਭਾ ਦਾ ਸੈਸ਼ਨ ਵੀ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਵਿਸ਼ੇਸ਼ ਤੌਰ ਤੇ ਸੱਦਿਆ ਗਿਆ। 4 ਦਿਨਾਂ ਦਾ ਦਿਖਣ ਵਾਲਾ ਸੈਸ਼ਨ 2 ਦਿਨ ਚੱਲਣਾ ਤੇ ਅੱਜ ਉਹਦਾ ਪਹਿਲਾ ਦਿਨ ਸੀ। ਪਹਿਲੇ ਦਿਨ ਤਾਨੇ ਮਿਹਣਿਆਂ ਦੇ ਲੇਖੇ, ਦਾਅਵੇ ਵਾਅਦਿਆਂ ਦੇ ਲੇਖੇ, ਇੱਕ ਦੂਜੇ ਨੂੰ ਸੱਚਾ ਝੂਠਾ ਸਾਬਤ ਕਰਨ ਦੇ ਲੇਖੇ ਵਿਰੋਧੀ ਧਿਰ ਸੱਤਾਧਾਰੀ ਧਿਰ ਨੂੰ ਘੇਰ ਰਹੀ ਹੈ ਤੇ ਸੱਤਾਧਾਰੀ ਧਿਰ ਵਿਰੋਧੀ ਧਿਰ ਦੀਆਂ ਪਿਛਲੀਆਂ ਸਰਕਾਰਾਂ ਦੀ ਨਲਾਇਕੀਆਂ ਗਿਣਾ ਰਿਹਾ। ਸੱਤਾਧਾਰੀ ਧਿਰ ਕਹਿੰਦੀ ਤੁਸੀਂ ਤਾਂ ਜਦੋਂ ਸਰਕਾਰਾਂ 'ਚ ਹੁੰਦੇ ਸੀ ਤਾਂ ਤੁਹਾਡੇ ਟਾਈਮ ਤਾਂ ਚੌਪਰਾਂ 'ਚ, ਹੈਲੀਕਾਪਟਰਾਂ 'ਚ ਸਰਵੇ ਹੁੰਦੇ ਸੀ, ਦੇਖੋ ਅਸਾਂ ਤੁਹਾਨੂੰ ਬੰਬੂ ਘਾਟਾਂ ਤੇ ਤਾਰ ਲਿਆ, ਅਸਾਂ ਤੁਹਾਨੂੰ ਕਿਸ਼ਤੀਆਂ 'ਚ ਬਿਠਾ ਲਿਆ। ਤੇ ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਨਾਲ ਮਜ਼ਾਕ ਕਰ ਗਏ ਜੀ, ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ, ਰਾਹਤ ਨਹੀਂ ਭੇਜੀ ਜੀ, ਟੋਕਨ ਮਨੀ ਵੀ ਨਹੀਂ ਆਈ ਜੀ ਅਜੇ। ਇਹ ਸੱਤਾਧਾਰੀ ਧਿਰ ਨੇ ਵਾਰ ਕੀਤੇ। ਵਿਰੋਧੀ ਧਿਰ ਜਿਹਦੀ ਅਗਵਾਈ ਵਿਧਾਨ ਸਭਾ ਦੇ ਵਿੱਚ ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਕਰਦੇ ਨੇ, ਉਹ ਕਹਿੰਦੇ ਵੀ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ, ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਲੰਬੇ ਪੈ ਗਏ। ਉਹ ਕਹਿੰਦੇ ਤੁਸੀਂ 12,000 ਕਰੋੜ ਦਾ ਹਿਸਾਬ ਹੀ ਨਹੀਂ ਦੇ ਰਹੇ। ਅਗਲੇ ਤਾਂ ਕਹੀ ਜਾਂਦੇ ਆ ਕਿ ਵੀ ਤੁਹਾਡੇ ਕੋਲ ਪਿਆ, ਤੁਸੀਂ ਕਹਿੰਦੇ ਹੋ 1500 ਕਰੋੜ ਹੈ, ਉਹ 12,000 ਕਰੋੜ ਦੱਸ ਰਹੇ ਨੇ। ਫਿਰ ਪ੍ਰਤਾਪ ਬਾਜਵਾ ਨੇ ਇੱਥੇ ਵੀ ਘੇਰਿਆ, ਉਹ ਕਹਿੰਦੇ ਵੀ ਮੁੱਖ ਮੰਤਰੀ bhagwantmann ਹੋਰੀ ਤਾਂ ਨਰਿੰਦਰ modi ਸਟਾਈਲ 'ਚ ਕੰਮ ਕਰਨ ਲੱਗ ਪਏ। ਕਰੋਨਾ 'ਚ ਉਹਨਾਂ ਨੇ ਪੀਐਮ ਕੇਅਰ ਫੰਡ ਬਣਾ ਲਿਆ ਸੀ, ਜਿਹੜਾ ਨਾ ਆਰਟੀਆਈ ਦੇ ਦਾਇਰੇ 'ਚ ਆਵੇ, ਨਾ ਕਿਸੇ ਨੂੰ ਜਾਣਕਾਰੀ ਦੇਣੀ ਪਵੇ, ਨਾ ਕੁਛ। ਤੁਸੀਂ ਰੰਗਲਾ ਪੰਜਾਬ ਕੇਅਰ ਫੰਡ ਫੁੰਡ ਬਣਾ ਲਿਆ ਹੈ ਤੇ ਜੀ ਉਹਦੇ ਨਾਂ ਤੇ ਲਈ ਜਾਂਦੇ ਹੋ ਤਾਂ ਕਿ ਕਿਸੇ ਨੂੰ ਜਾਣਕਾਰੀ ਦੇਣੀ ਪਵੇ। ਸੋ ਇਸ ਲਈ ਲੁੱਟ ਹੈ। ਚੰਗਾ ਹੰਗਾਮੇਦਾਰ ਸੈਸ਼ਨ ਚੱਲ ਰਿਹਾ ਪੰਜਾਬ ਵਿਧਾਨ ਸਭਾ ਦਾ, ਪਰ ਇਸ ਦੇ ਨਾਲ ਸਵਾਲ ਤਾਂ ਇਹ ਖੜਾ ਹੈ ਕਿ ਕੀ ਕਿਸੇ ਨੁਕਤੇ ਨਿਗਾਹ ਤੇ ਕੋਈ ਧਿਰਾਂ ਪਹੁੰਚਣਗੀਆਂ? ਚਲੋ ਪਹਿਲਾਂ ਹੋਇਆ ਕੀ, ਆਪਾਂ ਇੱਥੋਂ ਗੱਲ ਤੋਰਦੇ ਹਾਂ। ਸੈਸ਼ਨ ਸ਼ੁਰੂ ਹੋਇਆ, ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਕਮੇਡੀਅਨ ਕਲਾਕਾਰ ਜਸਵਿੰਦਰ ਭੱਲਾ ਹੋਰੀ, ਅਹੂਜਾ ਸਾਹਿਬ, ਫਿਰ ਹਰਮੇਲ ਸਿੰਘ ਟੌਹੜਾ ਤੇ ਇਹਦੇ ਨਾਲ ਹੀ ਹੋਰ ਹਸਤੀਆਂ ਤੇ ਖਾਸ ਕਰਕੇ ਹੜ੍ਹਾਂ ਦੇ ਦਰਮਿਆਨ ਜਿਨ੍ਹਾਂ ਦੀ ਜਾਨ ਗਈ, ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਤੇ ਫਿਰ ਸੈਸ਼ਨ ਦੀ ਜਦੋਂ ਕਾਰਵਾਈ ਸ਼ੁਰੂ ਹੋਈ ਤਾਂ ਫਿਰ ਤਾਨਾ ਮਿਹਣਾ ਦੌਰ ਸ਼ੁਰੂ ਹੋਇਆ। ਜੇ ਮੈਂ ਗੱਲ ਕਰਾਂ ਤਾਂ ਜੀ ਕਹਿੰਦੇ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹ ਦੇ ਉੱਤੇ ਸਪੈਸ਼ਲ ਸੈਸ਼ਨ ਦੌਰਾਨ ਕਹਿੰਦੇ ਜੀ ਇੱਕ ਦੂਜੇ ਨੂੰ ਤੰਜ ਕੱਸਦੇ ਨਜ਼ਰ ਆਏ। ਹਾਂ, ਸਿੰਚਾਈ ਮੰਤਰੀ ਬਰਿੰਦਰ ਗੋਇਲ ਹੜ੍ਹ ਨੂੰ ਲੈ ਕੇ ਆਪਣਾ ਮਤਾ ਪੇਸ਼ ਕਰਦੇ ਨੇ ਤੇ ਜਿਸ 'ਚ ਉਹ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਵੱਲੋਂ ਜਿਹੜਾ 1600 ਕਰੋੜ ਐਲਾਨਿਆ ਗਿਆ, ਉਹਦੇ ਵਿੱਚੋਂ ਜੇ ਟੋਕਨ ਮਨੀ ਵੀ ਨਹੀਂ, ਕਿਉਂਕਿ ਰਵਨੀਤ ਬਿੱਟੂ ਦਮ ਭਰ ਰਹੇ ਸੀ ਕਿ ਜੀ ਇਹ 1600 ਕਰੋੜ ਹੀ ਟੋਕਨ ਮਨੀ ਹੈ, ਅਸਲੀ ਰਾਸ਼ੀ ਤਾਂ ਆਉਣੀ ਹੈ ਬਾਅਦ ਚੋਂ, ਹੋਰ ਬਹੁਤ ਸਹੂਲਤਾਂ ਆਉਣੀਆਂ। ਤੇ ਉਹ ਮਜ਼ਾਕ ਕਰ ਰਹੇ ਨੇ ਕਿ 1600 ਚੋਂ ਵੀ ਟੋਕਨ ਮਨੀ ਨਹੀਂ ਆਈ ਅਜੇ। ਉਹਨਾਂ ਨੇ ਵੀ ਤੰਜ ਕੱਸਿਆ, ਨਿੰਦਾ ਕੀਤੀ, ਕਹਿੰਦੇ ਪੀਐਮ ਹਾਊਸ ਸਾਡੀ ਸਾਰ ਨਹੀਂ ਲੈਂਦਾ ਕਹਿੰਦੇ। ਇਸ ਤੋਂ ਇਲਾਵਾ 20,000 ਕਰੋੜ ਦੀ ਮਦਦ ਦਾ ਮਤਾ ਪੇਸ਼ ਕੀਤਾ ਗਿਆ। ਮਤਲਬ ਪੰਜਾਬ ਦੇ ਲਈ ਉਹ ਕਹਿੰਦੇ ਕਿ 1600 ਨਹੀਂ, 20,000 ਕਰੋੜ ਘੱਟੋ ਘੱਟ ਸੈਂਟਰ ਨੂੰ ਦੇਣਾ ਚਾਹੀਦਾ, ਉਹਦੇ ਲਈ ਅਸੀਂ ਮਤਾ ਪੇਸ਼ ਕਰਦੇ ਹਾਂ। ਇਸ ਉੱਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੁੱਛਿਆ ਕਿ ਕੇਂਦਰ ਸਰਕਾਰ ਤਾਂ ਕਹਿੰਦੀ ਹੈ ਜੀ ਤੁਹਾਡੇ ਕੋਲ 12,000 ਕਰੋੜ ਪਿਆ ਤੇ ਤੁਸੀਂ ਕਹੀ ਜਾਂਦੇ ਜੀ ਸਾਡੇ ਕੋਲ ਹੈ ਨਹੀਂ ਗਾ ਕੁਛ। ਉਹ ਕਹਿੰਦੇ ਵੀ ਮੁੱਖ ਮੰਤਰੀ ਵੀ, ਹਰਪਾਲ ਚੀਮਾ ਵੀ 1500 ਕਰੋੜ ਦੀਆਂ ਗੱਲਾਂ ਕਰਨ ਲੱਗ ਪਏ। ਇੱਕ ਵਾਰ ਤਾਂ ਹਰਪਾਲ ਚੀਮਾ ਵੀ ਕਹਿ ਰਹੇ ਸੀ ਸਾਡੀਆਂ ਕਾਪੀਆਂ 'ਚ ਬੋਲਦਾ, ਸਾਡੇ ਖਾਤਿਆਂ 'ਚ ਬੋਲਦਾ। ਇਹਨਾਂ ਦੇ ਮੰਤਰੀ ਵੀ ਕਹਿੰਦੇ ਸੀ ਕਾਗਜ਼ਾਂ 'ਚ ਹੈਗਾ ਜੀ, ਕਾਪੀ 'ਚ ਹੈਗਾ ਜੀ, ਵੈਸੇ ਨਹੀਂ ਹੈਗਾ ਜੀ। ਮਤਲਬ ਵੈਸੇ ਵਾਲਾ ਕੀ ਮਤਲਬ ਹੁੰਦਾ, ਫਿਰ ਕਾਪੀਆਂ 'ਚ ਕੀ ਬੋਲਣਾ ਹੁੰਦਾ? ਸੋ ਇਸ ਨੂੰ ਲੈ ਕੇ ਵੀ ਉਹ ਘਿਰਦੇ ਨਜ਼ਰ ਆਏ। ਸੋ ਕਹਿੰਦੇ ਜੀ 1500 ਕਰੋੜ ਦੱਸੀ ਜਾਂਦੇ ਤੁਸੀਂ, ਹੁਣ ਸੈਂਟਰ ਵਾਲੇ 12,000 ਕਰੋੜ ਕਹੀ ਜਾਂਦੇ। ਪ੍ਰਤਾਪ ਬਾਜਵਾ ਕਹਿੰਦਾ ਵੀ ਇਹ ਦੱਸ ਦਿਓ ਮੈਨੂੰ ਕਿ ਮੁੱਖ ਮੰਤਰੀ ਤੇ ਵਿੱਤ ਮੰਤਰੀ ਝੂਠ ਬੋਲਦੇ ਆ ਕਿ ਪ੍ਰਧਾਨ ਮੰਤਰੀ ਝੂਠ ਬੋਲਦਾ?
ਤੇ ਉਹ ਕਹਿੰਦੇ ਜੀ ਜਿਸ ਦਿਨ ਪ੍ਰਧਾਨ ਮੰਤਰੀ ਪੰਜਾਬ ਦਾ ਦੌਰਾ ਕਰਨ ਆਏ, ਉਹ ਕਹਿੰਦੇ ਮੁੱਖ ਮੰਤਰੀ ਹਸਪਤਾਲ 'ਚ ਲੰਮੇ ਪੈ ਗਏ। ਇਹਦੇ ਉੱਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਨੇ ਮੋੜਵਾਂ ਜਵਾਬ ਦਿੱਤਾ, ਕਹਿੰਦੇ ਵੀ ਘੱਟੋ ਘੱਟ ਬਿਮਾਰੀ ਦਾ ਮਜ਼ਾਕ ਤਾਂ ਨਾ ਉਡਾਓ, ਬਿਮਾਰ ਕੋਈ ਵੀ ਹੋ ਸਕਦਾ, ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ, ਕੋਈ ਵੀ ਦਾਖਲ ਹੋ ਸਕਦਾ, ਉਹਦੇ ਲਈ ਤੁਸੀਂ ਇਹ ਮਜ਼ਾਕ ਕਿਉਂ ਬਣਾਉਂਦੇ? ਇਹ ਸਵਾਲ ਉੱਠਿਆ। ਫਿਰ ਬਾਜਵਾ ਨੇ ਕਿਹਾ, ਕਹਿੰਦੇ ਹੋਇਆ ਮਤਲਬ ਮੁੱਖ ਮੰਤਰੀ ਨੂੰ ਨਿਸ਼ਾਨੇ ਤੇ ਲਿਆ ਇੱਕ ਵਾਰ ਫਿਰ। ਉਹ ਕਹਿੰਦੇ ਵੀ ਪੰਜਾਬ ਡੁੱਬ ਰਿਹਾ ਤੇ ਤੁਸੀਂ ਰੰਗਲਾ ਪੰਜਾਬ ਦੇ ਦਮ ਭਰ ਰਹੇ ਹੋ, ਜਦੋਂ ਕਿ ਕੰਗਲਾ ਪੰਜਾਬ ਬਣ ਗਿਆ। ਬਾਜਵਾ ਨੇ ਕਹਿੰਦੇ ਕਿ ਡੂੰਘੀ ਜਾਂਚ ਹੋਣੀ ਚਾਹੀਦੀ ਆ ਕਿ ਇਹਦੇ ਲਈ ਕਿਵੇਂ ਹੜ੍ਹ ਆਏ, ਕਿਉਂ ਆਏ। ਤੇ ਉਹ ਕਹਿੰਦੇ ਉਸ ਜਾਂਚ ਤੋਂ ਪਹਿਲਾਂ ਪੰਜਾਬ ਦਾ ਸਿੰਚਾਈ ਮੰਤਰੀ ਤੇ ਸਿੰਚਾਈ ਵਿਭਾਗ ਦਾ ਸਕੱਤਰ ਦੋਵੇਂ ਅਸਤੀਫਾ ਦੇਣ, ਮਤਲਬ ਗੋਇਲ ਹੋਰੀ ਵੀ ਅਸਤੀਫਾ ਦੇਣ ਤੇ ਕ੍ਰਿਸ਼ਨ ਕੁਮਾਰ ਨੂੰ ਵੀ ਸਸਪੈਂਡ ਕੀਤਾ ਜਾਵੇ, ਕਹਿੰਦੇ ਉਹਨਾਂ ਨੂੰ ਲਾਂਭੇ ਕੀਤਾ ਜਾਵੇ। ਪ੍ਰਤਾਪ ਬਾਜਵਾ ਨੇ ਆਖਿਆ ਕਿ ਮੁੱਖ ਮੰਤਰੀ ਕਹਿੰਦੇ ਸੀ ਕਿ ਕਿਸਾਨਾਂ ਨੂੰ 20,000 ਮੈਂ ਮੁਆਵਜ਼ਾ ਗਰਦੌਰੀ ਤੋਂ ਪਹਿਲਾਂ ਦੇ ਦੂੰਗਾ ਤੇ ਬਾਅਦ ਚੋਂ ਫਿਰ 30,000 ਹੋ ਦੂੰਗਾ, ਮਤਲਬ 50,000 ਪ੍ਰਤੀ ਏਕੜ ਦੇ ਹਿਸਾਬ ਨਾਲ ਦੇਵਾਂਗੇ। ਉਹ ਕਹਿੰਦੇ ਤੁਸੀਂ ਤਾਂ 20,000 ਦੀ ਗੱਲਾਂ ਕਰ ਰਹੇ ਹੋ, ਉਹ ਵੀ ਨਹੀਂ ਦੇ ਰਹੇ, 50,000 ਤਾਂ ਕੀ ਦੇਣਾ ਸੀ, 30,000 ਉੱਪਰਲਾ ਤਾਂ ਬਾਅਦ ਚੋਂ ਦੇਣਾ। ਹੁਣ ਗਰਦੌਰੀ ਦੇ ਡਰਾਮੇ ਇਹ ਸਾਰਾ ਕੁਝ, ਜਦ ਤੁਸੀਂ ਕਹਿੰਦੇ ਸੀ ਇਹਦੀ ਲੋੜ ਨਹੀਂ ਹੁੰਦੀ, ਇਹਦੇ ਤੇ ਵੀ ਘੇਰਿਆ। ਠੀਕ ਹੈ, ਮਤਲਬ ਜਦੋਂ ਮੁੱਖ ਮੰਤਰੀ ਸਾਹਿਬ ਦੀ ਵਾਰੀ ਆਉਣੀ ਹੈ ਫਿਰ ਉਹਨਾਂ ਨੇ ਆਪਣੇ ਤੀਰ ਛੱਡਣੇ। ਬਾਜਵਾ ਕਹਿੰਦੇ ਕਿ modi ਸਟਾਈਲ 'ਚ ਕੰਮ ਕਰਨ ਲੱਗ ਪਏ ਸਾਡੇ ਮੁੱਖ ਮੰਤਰੀ bhagwantmann ਜੀ ਤਾਂ। ਕਰੋਨਾ ਦੇ ਵਕਤ ਪ੍ਰਧਾਨ ਮੰਤਰੀ ਰਿਲੀਫ ਫੰਡ ਦੇ ਲਈ ਜੋ ਤਰੀਕਾ ਕੱਢਿਆ ਗਿਆ, ਪੀਐਮ ਕੇਅਰ ਫੰਡ ਨਵਾਂ ਬਣਾ ਲਿਆ ਸੀ, ਉਸੇ ਤਰ੍ਹਾਂ ਕਹਿੰਦੇ ਜੀ ਚੀਫ ਮਿਨਿਸਟਰ ਰਾਹਤ ਫੰਡ 'ਚ ਪੈਸੇ ਮੰਗਣ ਦੀ ਬਜਾਏ ਆ ਨਵਾਂ ਹੀ ਤਰੀਕਾ ਕੱਢ ਲਿਆ ਇੱਕ, ਜਿਹਦੇ ਰਾਹੀਂ ਨਾ ਆਰਟੀਆਈ 'ਚ ਆਵੇ ਨਾ ਕਾਸੇ 'ਚ ਆਵੇ, ਕਹਿੰਦੇ ਪੁੱਛਿਆ ਹੀ ਨਾ ਪਵੇ ਕਿਸੇ ਨੂੰ, ਆ ਰੰਗਲਾ ਪੰਜਾਬ ਫੰਡ ਫੁੰਡ ਜਿਹਾ ਬਣਾ ਲਿਆ, ਉਹ ਮੁੱਦਾ ਬਣ ਗਿਆ। ਇਸ ਨੂੰ ਲੈ ਕੇ ਸਦਨ 'ਚ ਹੰਗਾਮਾ ਵੀ ਹੋਇਆ। ਬਾਜਵਾ ਨੂੰ ਜਵਾਬ ਦਿੰਦੇ ਹਰਪਾਲ ਚੀਮਾ ਨੇ ਵੀ ਘੇਰਿਆ। ਉਹਨਾਂ ਨੇ ਕਿਹਾ ਕਿ ਤੁਸੀਂ bjp ਦੇ ਏਜੰਟ ਬਣ ਗਏ ਹੋ, bjp ਦੀ ਬੋਲੀ ਬੋਲਦੇ ਹੋ। ਇੱਕ ਦੋ ਹੋਰ ਮੰਤਰੀਆਂ ਨੇ ਵੀ, ਐਮਐਲਏ ਨੇ ਵੀ ਖੜੇ ਹੋ ਕੇ ਵਿਰੋਧੀ ਧਿਰ ਨੂੰ ਇਸ ਤਰੀਕਾ ਕਾਰ ਤੋਂ ਘੇਰਨ ਦੀ ਕੋਸ਼ਿਸ਼ ਕੀਤੀ। ਤੇ ਜਿਹੜਾ ਮਤਾ ਲਿਆਂਦਾ ਹੈ ਮੰਤਰੀ ਗੋਇਲ ਸਾਹਿਬ ਹੋਰਾਂ ਨੇ, ਉਹ ਕਹਿੰਦੇ 1988 ਤੋਂ ਵੀ ਵੱਧ ਭਿਆਨਕ ਇਹ ਹੜ੍ਹ ਸੀਗਾ, ਮਤਲਬ ਉਹਦੇ ਨਾਲੋਂ ਵੀ ਜ਼ਿਆਦਾ। ਉਹ ਕਹਿੰਦੇ ਤਰਾਸਦੀ ਬਹੁਤ ਭਿਆਨਕ ਸੀ, ਮੈਂ ਆਪਣੀ ਜ਼ਿੰਦਗੀ 'ਚ ਅਜਿਹੇ ਹਾਲਾਤ ਕਦੇ ਨਹੀਂ ਦੇਖੇ। ਜਿਹੋ ਜਿਹਾ ਹੜ੍ਹ 1988 'ਚ ਆਇਆ ਸੀ, ਉਸ ਵਕਤ ਵੀ 11,20,000 ਕਿਊਸਕ ਪਾਣੀ ਆਇਆ ਸੀ, ਪਰ ਇਸ ਵਾਰ 14,11,000 ਕਿਊਸਕ ਤੋਂ ਵੱਧ ਪਾਣੀ ਆਇਆ, ਉਸ ਸਮੇਂ ਨਾਲੋਂ 20% ਜ਼ਿਆਦਾ ਆ ਕਹਿੰਦੇ। ਫਿਰ ਮੌਸਮ ਵਿਭਾਗ ਦੇ ਕਹਿੰਦੇ ਅੰਦਾਜ਼ੇ ਫੇਲ ਹੋ ਗਏ। ਮੰਤਰੀ ਨੇ ਕਿਹਾ ਕਿ ਕੇਂਦਰੀ ਮੌਸਮ ਵਿਭਾਗ ਦੇ ਜਿਹੜੇ ਅੰਦਾਜ਼ੇ ਲਾਏ ਗਏ ਸੀ ਉਹ ਸਵਾਲਾਂ ਦੇ ਘੇਰੇ 'ਚ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਆਈਐਮਡੀ ਦੇ ਅਨੁਸਾਰ ਜ਼ਿਆਦਾ ਮੀਂਹ ਹੋਇਆ, ਜਦੋਂ ਕਿ ਇਹਨਾਂ ਦੇ ਅਨੁਸਾਰ ਅਸੀਂ ਇਹਨਾਂ ਦੇ ਉੱਤੇ ਨਿਰਭਰ ਸੀਗੇ, ਇਹਨਾਂ ਦੇ ਅੰਦਾਜ਼ਿਆਂ ਤੇ ਨਿਰਭਰ ਸੀਗੇ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਤੇ ਪਾਕਿਸਤਾਨ ਵਾਲੇ ਸਾਰਾ ਪਾਣੀ ਪੰਜਾਬ ਦੀਆਂ ਨਦੀਆਂ 'ਚ ਆ ਗਿਆ। ਤੇ ਮੰਤਰੀ ਨੇ ਕਿਹਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਪੰਜਾਬ ਸਰਕਾਰ ਦੇ ਕੋਲ ਹੋਣਾ ਚਾਹੀਦਾ। ਜਨਾਬ, ਇੱਕ ਤੁਸੀਂ ਮਤਾ ਪੇਸ਼ ਕਰਦੇ ਹੋ, ਇੱਕ ਤੁਸੀਂ ਬਿੱਲ ਲਿਆਉਂਦੇ ਹੋ।
ਮਤਾ ਪਾਸ ਵੀ ਹੋ ਜਵੇ, ਉਹਦੀ ਕੋਈ ਅਹਿਮੀਅਤ ਨਹੀਂ ਰਹਿਣੀ। ਤੁਸੀਂ ਕੋਈ ਬਿੱਲ ਪਾਸ ਕਰੋ ਤੇ ਉਸ ਦੇ ਲਈ ਫਿਰ ਉਹ ਕਾਨੂੰਨ ਘਾੜੇ ਦੇ ਤੌਰ ਤੇ ਉਹਨੂੰ ਲੈ ਕੇ ਜਾਓ, ਜਾਂ ਉਹਦੇ ਲਈ ਕੋਈ ਤੁਸੀਂ ਤਜਵੀਜ਼ ਤੇ ਮੋਹਰ ਲਾਓ ਕਿ ਆਹ ਪਾਸ ਕਰਕੇ ਜੀ ਅਸੀਂ ਇਹ ਬਣਾਤੀ ਹੈ ਸੁਸਾਇਟੀ ਕਮੇਟੀ ਜਿਹੜੀ ਜਾਂਚ ਕਰੂਗੀ, ਫਿਰ ਉਹਦੀ ਗੱਲ ਤੁਰੇ। ਸੋ ਇਸ ਲਈ ਭਾਸ਼ਣਬਾਜ਼ੀ ਹੈਗੀ ਹੈ। ਮੰਤਰੀ ਬਰਿੰਦਰ ਗੋਇਲ ਨੇ ਕਿਹਾ ਕਿ ਮੁਸ਼ਕਿਲ ਵਕਤ 'ਚ ਕੇਂਦਰ ਸਰਕਾਰ ਨੇ ਵੀ ਮਦਦ ਨਹੀਂ ਕੀਤੀ, ਸਾਡੇ ਨਾਲ ਨਹੀਂ ਖੜਿਆ। ਹੈਰਾਨੀ ਦੀ ਗੱਲ ਹੈ ਕਿ ਹੜ੍ਹ ਤੋਂ ਬਾਅਦ ਕੇਂਦਰੀ ਲੀਡਰ ਆਏ, ਜ਼ਖਮਾਂ ਤੇ ਮਰ੍ਹਮ ਲਾਉਣ ਦੀ ਬਜਾਏ ਨਵੀਆਂ ਕਹਾਣੀਆਂ ਪਾ ਕੇ ਚਲੇ ਗਏ। ਉਹਨਾਂ ਕਿਹਾ ਕਿ ਮਾਈਨਿੰਗ ਜ਼ਿਆਦਾ ਹੋ ਗਈ, ਇਸ ਦੇ ਕਾਰਨ ਹੜ੍ਹ ਆ ਗਿਆ ਜੀ। ਹੈਂ, ਕਹਿੰਦੇ ਕਿ ਅਸੀਂ ਤਾਂ ਕਿਸੇ ਕਿਤਾਬ 'ਚ ਨਹੀਂ ਪੜ੍ਹਿਆ ਜਿਹਾ ਕਿ ਇਕੱਲੀ ਮਾਈਨਿੰਗ ਕਰਕੇ ਹੜ੍ਹ ਆ ਜਾਵੇ। ਹੈਂ, ਜਦੋਂ ਕਿ ਕਹਿੰਦੇ ਜੀ ਸਾਨੂੰ ਤਾਂ ਇਹ ਮੈਨ ਮੇਡ ਫਲੱਡ ਕਿਹਾ ਗਿਆ ਤੇ ਸਾਨੂੰ ਨਹੀਂ ਪਤਾ ਕਿ ਆਦਮੀ ਵੀ ਬਾਰਿਸ਼ ਮੀਂਹ ਪਵਾ ਸਕਦਾ ਹੈ। ਸੋ ਕਹਿੰਦੇ ਜੀ ਇਹ ਇਸ ਤਰੀਕੇ ਕਾਰਨ ਨਾਲ ਵੀ ਸਵਾਲ ਉੱਠ ਰਹੇ ਨੇ ਕਹਿੰਦੇ ਕਈ। ਸੋ ਇਹ ਉਹ ਆਪਣੀ ਸਫਾਈ ਦਿੰਦੇ ਨਜ਼ਰ ਆਏ। ਹਾਂ, ਪੀਐਮ modi ਦੇ ਨੇ ਟਵੀਟ ਤੱਕ ਨਹੀਂ ਕੀਤਾ ਜੀ, ਕਹਿੰਦੇ ਬਾਅਦ ਚੋਂ ਆਏ ਤਾਂ ਆਪਣੀ ਰਾਜਨੀਤੀ ਕਰਕੇ ਮੁੜ ਗਏ। ਹੈਂ, ਤੇ ਇਸ ਤਰੀਕਾ ਕਾਰ ਨਾਲ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੰਗਾ ਹੰਗਾਮਾ ਹੋਇਆ ਤੇ ਇਹ ਤਕਰਾਰ ਬਹਿਸ ਅਜੇ ਰੁਕਣ ਵਾਲੀ ਨਹੀਂ ਹੈ। ਅਖੀਰਲੇ ਚੌਕੇ ਛੱਕੇ ਜਦੋਂ ਮੁੱਖ ਮੰਤਰੀ ਹੋਰਾਂ ਨੇ ਲਾਉਣੇ ਨੇ, ਫਿਰ ਉਹ ਤੋਂ ਬਾਅਦ ਦੇਖਣ ਵਾਲੀ ਗੱਲ ਤਾਂ ਇਹ ਹੋਊਗੀ ਕਿ 4 ਦਿਨ ਦਾ ਦਿਖਾ ਕੇ ਕੀਤਾ ਇਹ ਸੈਸ਼ਨ ਜਦੋਂ 2 ਦਿਨਾਂ 'ਚ ਤੁਸੀਂ ਨਿਬੇੜਨਾ ਹੈ, ਕਿਉਂਕਿ 26 ਤੋਂ 29 ਨਹੀਂ ਹੈ, ਮੈਂ ਪਹਿਲਾਂ ਵੀ ਗੱਲ ਕਰਦਾ ਨੇ 26 ਤੇ 29 ਨੂੰ ਹੈ, ਸ਼ਨੀ ਐਤਵਾਰ ਵਿਚਾਲੇ ਛੁੱਟੀ ਹੈ, ਤੇ ਜਿਸ ਦਿਨ 29 ਤਰੀਕ ਨੂੰ ਇਹ ਨਿਬੜੇਗਾ, ਕੀ ਉਸ ਦਿਨ ਕੋਈ ਜਾਂਚ ਕਮੇਟੀ ਬੈਠ ਜਾਏਗੀ? ਕੀ ਉਸ ਦਿਨ ਮੁਆਵਜ਼ਿਆਂ ਨੂੰ ਲੈ ਕੇ ਸਪਸ਼ਟਤਾ ਹੋ ਜਾਏਗੀ ਕਿ ਜਿਹੜਾ ਕੇਂਦਰ ਦਾ ਫਾਰਮੂਲਾ ਹੈ ਕਿ 6800 ਹੀ ਮਿਲਣਾ ਜੀ ਪ੍ਰਤੀ ਏਕੜ, ਉਸ ਤੋਂ ਵਧਾਉਣ ਦੀ ਕੋਈ ਤਜਵੀਜ਼ ਤੁਸੀਂ ਪਾਸ ਕਰਾ ਲਓਗੇ? ਕੀ ਤੁਸੀਂ ਮੁਰਗੀਆਂ ਦੇ ਮੁਆਵਜ਼ੇ, ਹੈ ਨਾ, ਰੇਤ ਨੂੰ ਲੈ ਕੇ ਜਿਸ ਦਾ ਖੇਤ ਉਸ ਦਾ ਰੇਤ, ਥੱਲੇ ਪੁਲਿਸ ਤੰਗ ਕਰਨ ਲੱਗ ਗਈ, ਮਾਈਨਿੰਗ ਵਿਭਾਗ ਤੰਗ ਕਰਨ ਲੱਗ ਗਿਆ, ਹੈ ਮਾਈਨਿੰਗ ਮਾਫੀਆ ਤੰਗ ਕਰਨ ਲੱਗ ਪਿਆ, ਉਹਦੇ ਲਈ ਕੋਈ ਫਾਰਮੂਲਾ? ਸੋ ਸਵਾਲ ਇਹ ਖੜਾ ਕਿ ਤੁਸੀਂ ਨੀਤੀ ਕਿਹੜੀ ਘੜ ਕੇ ਲਿਆਉਂਦੇ ਹੋ, ਇਸ ਦੇ ਵਿੱਚੋਂ ਭੰਡ ਭੰਡਈਆ ਤੁਹਾਡਾ ਹੁੰਦਾ ਰਹਿਣਾ, ਪਰ ਸੂਬੇ ਲਈ ਕੀ ਘੜਦੇ ਹੋ, ਇਹ ਦੇਖਣ ਵਾਲੀ ਗੱਲ ਹੋਊਗੀ। ਪੰਜਾਬ ਤੋਂ ਲੈ ਕੇ ਭਾਰਤ ਤੋਂ ਹੁੰਦਿਆਂ ਹੋਇਆਂ ਅੰਤਰਰਾਸ਼ਟਰੀ ਪੱਧਰ ਤੇ ਮਨੁੱਖੀ ਅਧਿਕਾਰਾਂ ਦੇ ਹੱਕ ਹਕੂਕ ਲਈ ਕੋਈ ਥਾਂ ਨਹੀਂ। ਬਿੱਕਰ ਸਿੰਘ ਤੋਂ ਲੈ ਕੇ ਬੀਬੀ ਹਰਜੀਤ ਕੌਰ ਤੱਕ ਜੋ ਵਰਤਾਰਾ ਸਾਡੇ ਸਾਹਮਣੇ ਵਾਪਰਿਆ, ਉਸਨੇ ਕਈ ਸਵਾਲ ਖੜੇ ਕੀਤੇ ਹੈ। ਮੈਂ ਪਹਿਲਾਂ ਗੱਲ ਬਿੱਕਰ ਸਿੰਘ ਹਥੋਆ ਦੀ ਕਰਨ ਲੱਗਿਆ। ਬਿੱਕਰ ਸਿੰਘ ਹਥੋਆ ਬੇਜ਼ਮੀਨੇ ਲੋਕਾਂ ਦੇ ਲਈ ਬਣੀ ਸੰਘਰਸ਼ ਕਮੇਟੀ ਦਾ ਵਿੱਤ ਸਕੱਤਰ ਹੈ।
ਬੇਜ਼ਮੀਨੇ ਕਿਰਤੀਆਂ ਦੀਆਂ ਜ਼ਮੀਨਾਂ ਦੇ ਹੱਕਾਂ ਦੇ ਲਈ ਸੰਘਰਸ਼ ਕਰਨ ਵਾਲੀ ਕਮੇਟੀ ਦੀ ਅਗਵਾਈ ਕਰਦਾ ਹੈ, ਆਗੂ ਹੈ। ਸੰਗਰੂਰ ਪੁਲਿਸ ਵੱਲੋਂ ਬਿੱਕਰ ਸਿੰਘ ਹਥੋਆ ਨੂੰ ਇਸੇ ਕਾਰਨ ਗ੍ਰਿਫਤਾਰ ਕੀਤਾ ਗਿਆ ਕਿ ਉਹ ਦਲਿਤ ਭਾਈਚਾਰੇ ਲਈ, SCBC ਭਾਈਚਾਰੇ ਲਈ, ਬੇਜ਼ਮੀਨੇ ਲੋਕਾਂ ਲਈ ਬਣਦੇ ਉਹਦੇ ਸੰਵਿਧਾਨਕ ਹੱਕ ਦੀ ਲੜਾਈ ਲੜਦਾ ਹੈ। ਉਹ ਆਪਣੇ ਕੋਲੋਂ ਕੋਈ ਮੰਗ ਨਹੀਂ ਕਰ ਰਿਹਾ, ਉਹ ਆਪਣਾ ਕੋਈ ਫਾਰਮੂਲਾ ਨਹੀਂ ਲਾ ਰਿਹਾ ਕਿ ਇਸ ਫਾਰਮੂਲੇ ਤਹਿਤ ਸਾਨੂੰ ਜ਼ਮੀਨਾਂ ਦੇ ਦਿਓ ਜਾਂ ਇਹਨਾਂ ਨੂੰ ਜ਼ਮੀਨਾਂ ਦੇ ਦਿਓ ਜਾਂ ਉਹਨੂੰ ਜ਼ਮੀਨ ਦੇ ਦਿਓ। ਉਹ ਕਹਿੰਦਾ ਜਿਹੜਾ ਸੰਵਿਧਾਨ 'ਚ ਲਿਖਿਆ ਹੱਕ ਹੈ, ਉਹਦੇ ਤਹਿਤ ਸ਼ਾਮਲਾਟ 'ਚ ਜੋ ਹਿੱਸਾ ਬਣਦਾ ਉਹ ਬੇਜ਼ਮੀਨਾਂ ਨੂੰ ਮਿਲਣੀ ਚਾਹੀਦੀ ਹੈ। ਉਹਦੇ ਲਈ ਉਹ ਸੰਘਰਸ਼ ਕਰਦਾ ਹੈ। ਤੇ ਇਸ ਸੰਘਰਸ਼ ਦਾ ਨਤੀਜਾ ਪੁਲਿਸ ਨੇ ਗ੍ਰਿਫਤਾਰ ਕੀਤਾ। ਠੀਕ ਹੈ, ਕਾਰਕੁਨਾਂ ਨੂੰ, ਜਿਹੜੇ ਸਰਕਾਰਾਂ ਨੂੰ ਚੈਲੰਜ ਕਰਦੇ ਨੇ, ਜਿਹੜੇ ਸਰਕਾਰਾਂ ਨੂੰ ਸਵਾਲ ਕਰਦੇ ਨੇ, ਜਿਹੜੇ ਸਰਕਾਰਾਂ ਨੂੰ ਬਾਤ ਪਾਉਂਦੇ ਨੇ, ਸਰਕਾਰਾਂ ਉਹਨਾਂ ਨੂੰ ਫੜਦੀਆਂ। ਤਰੀਕਾ ਕੁਝ ਵੀ ਹੋ ਸਕਦਾ, ਪਰ ਉਹ ਸਮਾਜਿਕ ਕਾਰਕੁਨ ਵਜੋਂ ਉਹਦੀ ਲੜਾਈ ਹੈ। ਉਹ ਕੋਈ ਗੈਂਗਸਟਰ ਨਹੀਂ ਹੈ, ਉਹ ਕੋਈ ਲੁਟੇਰਾ ਨਹੀਂ ਹੈ, ਉਹ ਕੋਈ ਚੋਰ ਉਚੱਕਾ ਨਹੀਂ ਹੈ, ਉਹ ਕੋਈ ਬਲਾਤਕਾਰ ਨਹੀਂ ਹੈ, ਉਹ ਕੋਈ ਕਾਤਲ ਨਹੀਂ ਹੈ ਕਿ ਉਸ ਨੂੰ ਉਹਦੇ ਪਿਓ ਦੇ ਦਾਹ ਸੰਸਕਾਰ ਤੇ ਵੀ ਹੱਥਕੜੀ ਲਾ ਕੇ ਲਿਆਂਦਾ ਜਾਵੇ, ਉਸ ਨੂੰ ਉਸ ਦੇ ਪਿਓ ਦੇ ਭੋਗ ਤੇ ਵੀ ਹੱਥਕੜੀ ਲਾ ਕੇ ਲਿਆਂਦਾ ਜਾਵੇ। ਹਾਂ, ਜੇ ਸ਼ਾਇਦ ਉਸ ਨੂੰ ਬਲਾਤਕਾਰ ਦੇ ਮਾਮਲੇ ਸਜ਼ਾ ਹੋਈ ਹੁੰਦੀ, ਜੇ ਉਸ ਨੂੰ ਕਤਲ ਦੇ ਮਾਮਲੇ ਸਜ਼ਾ ਹੁੰਦੀ, ਸ਼ਾਇਦ ਪੈਰੋਲ ਮਿਲ ਗਈ ਹੁੰਦੀ। ਤੁਸੀਂ ਕਹੋਗੇ ਜੀ ਆਹ ਕੀ? ਬਿਲਕੁਲ ਜਨਾਬ, ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਬਲਾਤਕਾਰ ਦੇ ਮਾਮਲੇ 'ਚ ਵੀ ਸਜ਼ਾ ਤੇ ਕਤਲ ਦੇ ਮਾਮਲੇ 'ਚ ਵੀ ਸਜ਼ਾ। ਅਦਾਲਤ ਨੇ ਦੋਸ਼ੀ ਠਹਿਰਾਇਆ, ਅਦਾਲਤ ਨੇ ਸਜ਼ਾ ਦਿੱਤੀ ਹੈ, ਪਰ ਉਸ ਦੀ ਪੈਰੋਲ ਬਾਰ-ਬਾਰ ਮਨਜ਼ੂਰ ਹੁੰਦੀ ਹੈ। ਤੇ ਇੱਥੇ ਇੱਕ ਸਮਾਜਿਕ ਕਾਰਕੁਨ ਹੈ, ਇੱਕ ਸੰਘਰਸ਼ੀ ਕਮੇਟੀ ਦਾ ਯੋਧਾ ਹੈ, ਉਹ ਲੋਕਾਂ ਲਈ ਲੜਦਾ, ਲੋਕਾਂ ਦੇ ਹੱਕ ਹਕੂਕ ਲਈ ਲੜਦਾ, ਤੇ ਉਸ ਨੂੰ ਆਪਣੇ ਪਿਓ ਦੀ ਅਰਥੀ ਨੂੰ ਮੋਢਾ ਵੀ ਹੱਥਕੜੀ ਲਾ ਕੇ, ਉਸ ਨੂੰ ਆਪਣੇ ਪਿਓ ਦੇ ਭੋਗ ਤੇ ਗੁਰੂ ਘਰ 'ਚ ਵੀ ਹੱਥਕੜੀ ਲਾ ਕੇ, ਇਹ ਹੈ ਮਲੇਰਕੋਟਲੇ ਖੇਤਰ ਦਾ ਪਿੰਡ ਹਥੋਆ, ਉੱਥੋਂ ਦੇ ਗੁਰੂ ਘਰ ਦੇ ਵਿੱਚ ਬਿੱਕਰ ਸਿੰਘ ਨੂੰ ਹੱਥਕੜੀ ਲਾ ਕੇ ਲਿਆਂਦਾ। ਠੀਕ ਹੈ ਜੀ, ਮਨੁੱਖੀ ਅਧਿਕਾਰ ਨਾਲ ਸੰਬੰਧਿਤ ਸੰਸਥਾਵਾਂ ਨੇ ਵਿਰੋਧ ਪ੍ਰਗਟਾਇਆ, ਕੋਈ ਰਾਜਪਾਲ ਨੂੰ ਮਿਲਣ ਦੀ ਗੱਲ ਕਰ ਰਿਹਾ, ਕੋਈ ਅਖਬਾਰ 'ਚ ਬਿਆਨ ਲਵਾ ਰਿਹਾ, ਕਈਆਂ ਨੇ ਉੱਥੇ ਰੋਸ ਪ੍ਰਗਟਾਇਆ, ਆਪਣੇ ਸ਼ਰਧਾਂਜਲੀ ਸਮਾਗਮ 'ਚ ਰੋਸ ਪ੍ਰਗਟਾਤਾ, ਬਿੱਕਰ ਸਿੰਘ ਨੂੰ ਸਰੋਪਾ ਪਾ ਕੇ ਸਨਮਾਨਿਤ ਕਰਤਾ, ਦਸਤਾਰਾਂ ਭੇਟ ਕਰਕੇ ਗੱਲ ਹੋ ਗਈ। ਦੂਸਰੇ ਪਾਸੇ ਅਮਰੀਕਾ ਤੋਂ ਇੱਕ ਬੀਬੀ ਡਿਪੋਰਟ ਕੀਤੀ ਗਈ, 73 ਸਾਲਾ ਬੀਬੀ ਆ, 30-32 ਸਾਲਾਂ ਤੋਂ ਅਮਰੀਕਾ 'ਚ ਰਹਿ ਰਹੀ ਆ। ਕਹਿੰਦੇ ਜੀ ਉਹਦੇ ਕੋਲ ਦਸਤਾਵੇਜ਼ ਕੋਈ ਨਹੀਂ ਸੀ, ਇਸ ਲਈ ਡਿਪੋਰਟ ਕਰਤੀ। ਠੀਕ ਹੈ, ਜਿਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ, ਉੱਥੇ ਰਹਿਣ ਦਾ ਉਹ ਹੱਕ ਨਹੀਂ ਰੱਖਦਾ, ਉਹ ਕਾਨੂੰਨੀ ਤੌਰ ਤੇ ਉੱਥੇ ਰਹਿਣ ਦਾ ਨਾਗਰਿਕ ਦਾ ਅਧਿਕਾਰ ਨਹੀਂ ਹੈਗਾ, ਗੈਰ ਕਾਨੂੰਨੀ ਤਰੀਕੇ ਨਾਲ ਗਿਆ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਹੈ, ਉਹਦੀ ਉੱਥੇ ਅਰਜ਼ੀ ਮਨਜ਼ੂਰ ਨਹੀਂ, ਉਸ ਨੂੰ ਉੱਥੇ ਪਰਮਾਨੈਂਟ ਦਾ ਨਹੀਂ ਮਿਲ ਰਿਹਾ, ਤੁਸੀਂ ਭੇਜੋ ਵਾਪਸ, ਕੋਈ ਚੱਕਰ ਨਹੀਂ।
ਪਰ ਨਾਗਰਿਕ ਦਾ ਕੋਈ ਆਪਣਾ ਸਨਮਾਨ ਹੁੰਦਾ, ਮਨੁੱਖ ਦੀ ਹੋਂਦ ਹੈ। ਇੱਕ ਤਾਂ ਹਰ ਮਨੁੱਖ ਦਾ ਇੱਕ ਅਧਿਕਾਰ ਬਣਦਾ। ਤੁਸੀਂ ਜਿਸ ਤਰ੍ਹਾਂ ਪਿਛਲੀ ਵਾਰ ਅਮਰੀਕਾ ਤੋਂ ਜਹਾਜ਼ ਭਰ ਭਰ ਭੇਜੇ, ਹੱਥਕੜੀਆਂ ਲਾ, ਬੇੜੀਆਂ ਲਾ, ਮੈਂ ਤਦ ਵੀ ਸਵਾਲ ਕੀਤਾ ਕਿ ਸਵਾਲ ਭੇਜਣ ਦਾ ਨਹੀਂ, ਸਵਾਲ ਤਰੀਕੇ ਦਾ ਹੈ, ਤਰੀਕਾ ਵਾਜਬ ਨਹੀਂ ਹੈ। ਤੇ ਹੁਣ ਫਿਰ 132 ਭਾਰਤੀਆਂ ਨੂੰ ਜੀ ਅਸੀਂ ਆਈਸੀ ਦੇ ਸਪੈਸ਼ਲ ਜੈਟ ਦੇ ਵਿੱਚ ਕੀ ਆ, ਉਹ ਚਾਰਟਰਡ ਜਹਾਜ਼ ਦੇ ਵਿੱਚ ਲੱਦ ਕੇ ਭੇਜਿਆ ਜੀ। ਕੋਈ ਗੱਲ ਨਹੀਂ, ਪਰ ਉਹਨਾਂ ਨਾਲ ਜਿਹੋ ਜਿਹਾ ਵਿਵਹਾਰ, ਔਰ ਉਹਨਾਂ ਚੋਂ 73 ਸਾਲਾ ਇੱਕ ਔਰਤ, ਔਰਤ ਵੀ 73 ਸਾਲਾ ਵੀ, ਬਜ਼ੁਰਗ ਵੀ, ਉਸ ਨੂੰ ਭੁੰਜੇ ਬਿਠਾਇਆ ਵੀ, ਭੁੰਜੇ ਸਵਾਇਆ ਵੀ, ਨਾ ਪਰਿਵਾਰ ਨੂੰ ਮਿਲਣ ਦਿੱਤਾ ਨਾ ਕੁਛ। ਜਦੋਂ ਕਿ ਉਸ ਔਰਤ ਦਾ ਅਮਰੀਕਾ ਦੇ ਵਿੱਚ ਉਹਦੇ ਪਰਿਵਾਰ ਦੇ ਹਵਾਲੇ ਨਾਲ, ਉਹਦੇ ਵਕੀਲ ਦੇ ਹਵਾਲੇ ਨਾਲ, ਉਹਨਾਂ ਦੇ ਕਹਿਣ ਅਨੁਸਾਰ ਉਹਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਹੈ। ਉਹ ਆਪਣੇ ਦੋ ਬੱਚਿਆਂ ਨਾਲ ਉੱਥੇ ਗਈ ਸੀ ਤੇ ਬਾਅਦ ਚੋਂ ਉੱਥੇ ਰਹਿਣ ਲੱਗ ਪਈ, ਨਹੀਂ ਪੱਕੀ ਹੋ ਸਕੀ। ਉਸਨੇ ਅਰਜ਼ੀ ਵੀ ਲਾਈ 2013 ਚ, ਕਹਿੰਦੇ ਉਹਦੀ ਅਰਜ਼ੀ ਰੱਦ ਹੋ ਗਈ। ਉਹ ਤੋਂ ਬਾਅਦ ਉਹ ਹਰ 6 ਮਹੀਨੇ ਬਾਅਦ ਜਾ ਕੇ ਰਿਪੋਰਟ ਕਰਦੀ ਸੀ। ਤੇ ਜਦੋਂ ਤੁਹਾਡੇ ਰਿਕਾਰਡ ਸੀ ਉਹਦਾ ਸਾਰਾ ਕੁਝ ਕਿ ਰਿਪੋਰਟ ਕਰਦੀ ਹੈ, ਤਾਂ ਉਸ ਨੂੰ ਤਰੀਕੇ ਨਾਲ ਵੀ ਭੇਜਿਆ ਜਾ ਸਕਦਾ ਸੀ, ਉਸ ਨੂੰ ਇਹ ਸਮਾਂ ਦੇਣ ਦੇ ਕਿ 6 ਮਹੀਨੇ 'ਚ, 3 ਮਹੀਨੇ 'ਚ, 1 ਮਹੀਨੇ 'ਚ, ਹਫ਼ਤੇ 'ਚ ਮੁਲਕ ਛੱਡੋ ਜੀ। ਇਹ ਕੀ ਤਰੀਕਾ ਕਿ ਹੱਥਕੜੀ ਲਾ ਕੇ ਲੈ ਕੇ ਜਾਵਾਂਗੇ ਜੀ ਤੇ ਤੁਹਾਨੂੰ ਬੈਠਣ ਲਈ ਵੀ ਬੈਂਚ ਮੇਜ਼ ਵੀ ਨਹੀਂ ਦਿਆਂਗੇ ਜੀ, ਹੈਂ, ਫਰਸ਼ ਤੇ ਬਿਠਾਓ ਤੇ ਫਿਰ ਧੱਕੇ ਨਾਲ ਜਹਾਜ਼ ਚੜਾਓ ਤੇ ਜਾ ਕੇ ਛੱਡਿਓ ਜੀ ਇਹਨਾਂ ਨੂੰ। ਇਹ ਤਰੀਕਾ ਹੋਇਆ? ਇਸੇ ਲਈ ਮੇਰਾ ਸਵਾਲ ਹੈ ਕਿ ਜਿਹੜਾ ਕਾਨੂੰਨ ਡੇਰਾ ਸਿਰਸਾ ਮੁਖੀ ਲਈ ਹੈ, ਉਹ ਬਿੱਕਰ ਸਿੰਘ ਲਈ ਕਿਉਂ ਨਹੀਂ ਹੈ? ਜੇ ਕਾਨੂੰਨ ਇੱਕ ਹੈ, ਸੰਵਿਧਾਨ ਇੱਕ ਹੈ, ਤਾਂ ਉਸ ਨੂੰ ਲਾਗੂ ਕਰਨ ਵਾਲਿਆਂ ਦਾ ਤਰੀਕਾ ਕੀ ਵੱਖਰਾ ਹੈ? ਉਹਦੇ ਲਈ ਬਾਰ-ਬਾਰ ਪੈਰੋਲ ਮਿਲਦੀ ਹੈ ਤੇ ਇੱਧਰ ਆਪਣੇ ਪਿਓ ਦੇ ਅਰਥੀ ਨੂੰ ਮੋਢਾ ਦੇਣ ਲਈ ਵੀ ਹੱਥਕੜੀ ਨਹੀਂ ਖੋਲ੍ਹਦੇ, ਭੋਗ ਸਮਾਗਮ ਤੇ ਵੀ ਹੱਥਕੜੀ ਨਹੀਂ ਖੋਲ੍ਹਦੇ, ਜਦੋਂ ਕਿ ਉਹ ਉਸ ਤਰ੍ਹਾਂ ਦੇ ਮਤਲਬ ਕ੍ਰਿਮੀਨਲ ਰਿਕਾਰਡ ਦੇ ਵਾਲਾ ਗੁਨਾਹਗਾਰ ਨਹੀਂ ਹੈ। ਤੇ ਉਹਦੇ ਨਾਲ ਨਾਲ ਉਹਦਾ ਮਨੁੱਖੀ ਅਧਿਕਾਰ ਵੀ ਹੈ, ਉਹਦਾ ਉਹ ਕਿੱਥੇ? ਇਸੇ ਤਰ੍ਹਾਂ ਅੰਤਰਰਾਸ਼ਟਰੀ ਪੱਧਰ ਤੇ ਆ ਪਹਿਲੂ ਖੜਾ। ਸੋ ਮਨੁੱਖੀ ਅਧਿਕਾਰ ਵਾਲਾ ਮਸਲਾ ਆਪਣੇ ਆਪ 'ਚ ਵੱਡਾ ਹੈ ਕਿ ਜੀ ਇਹ ਕੀ ਪਹਿਲੂ ਹੈ, ਕਿਉਂ ਸਰਕਾਰਾਂ, ਸਿਸਟਮ, ਪ੍ਰਸ਼ਾਸਨ, ਅਧਿਕਾਰੀ ਕੋਈ ਪਾਠ ਪੜਾਉਣ ਦੀ ਲੋੜ ਹੈ ਉਹਨਾਂ ਨੂੰ? ਅਣਜਾਣ ਨੇ ਉਹ? ਨਹੀਂ, ਸਭ ਕੁਝ ਜਾਣਦੇ ਨੇ, ਬਸ ਕਰਨਾ ਨਹੀਂ, ਸਾਡੀ ਇੱਛਾ ਨਹੀਂ ਕਿ ਅਸੀਂ ਇਦਾਂ ਕਰੀਏ ਨਾ। ਚਲੋ, ਇੱਕ ਸਿਆਸੀ ਪਹਿਲੂ ਹੋਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਪੰਜਾਬ ਦੇ ਕਈ ਪਿੰਡਾਂ 'ਚ ਲੋਕਾਂ ਨੇ ਤਿਆਰੀਆਂ ਕਰ ਲਈਆਂ ਸੀ, ਆਪਣੇ ਵਿਰੋਧੀ ਵੀ ਮਨਾ ਸਮਝਾ ਲਏ ਸੀ, ਹੈਂ, ਖਾਣ ਪੀਣ ਵਾਲਾ ਦੌਰ ਵੀ ਚਲਾ ਲਿਆ ਸੀ ਕਈਆਂ ਨੇ ਤਾਂ ਕਿ ਲੈ ਵੀ ਆਪਾਂ ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਆਪਾਂ ਬਲਾਕ ਸੰਮਤੀ ਲੜਨੀ ਆ। ਆ 5 ਅਕਤੂਬਰ ਨੂੰ ਸੀ ਚੋਣ, 10-11 ਦਿਨ ਨੇ। ਨਹੀਂ ਜਨਾਬ, ਹੁਣ ਨਹੀਂ ਹੈ, ਹੁਣ ਇਹ ਚੋਣ ਜਾ ਕੇ 5 ਦਸੰਬਰ ਨੂੰ ਹੋਏਗੀ।
ਕਹਿੰਦੇ ਜੀ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚੋਣਾਂ ਅੱਗੇ ਪਾਤੀਆਂ। ਬਈ ਹੁਣ ਜਦੋਂ 8 ਦਿਨ ਰਹਿ ਗਏ, 10 ਦਿਨ ਰਹਿ ਗਏ, ਤਦ ਚੇਤੇ ਆਇਆ? ਹੜ੍ਹ ਤਾਂ ਪੰਜਾਬ 'ਚ ਅਗਸਤ ਮਹੀਨੇ ਦੇ ਆਏ ਹੋਏ ਨੇ, ਤੇ ਤੁਹਾਨੂੰ ਜਦੇ ਅੰਦਾਜ਼ਾ ਹੋ ਜਾਣਾ ਚਾਹੀਦਾ ਸੀ ਕਿ ਇਹ ਮਸਲਾ ਬੜਾ ਬਣ ਰਿਹਾ। 2 ਦਿਨ 3 ਦਿਨਾਂ ਬਾਅਦ ਤੁਰੰਤ ਨੋਟੀਫਿਕੇਸ਼ਨ ਕੀਤਾ ਜਾ ਸਕਦਾ ਸੀ, ਜਾਂ ਹੁਣ ਫਿਰ ਬਾਕੀ ਥਾਵਾਂ ਤੇ ਕਰਾ ਲੈਂਦੇ, ਓਨਾ ਖੇਤਰ ਛੱਡ ਲੈਂਦੇ। ਇਹ ਤਰੀਕਾ ਕੀ ਹੈ? ਪਹਿਲਾਂ ਤਾਂ ਪਹਿਲਾਂ ਹੀ ਇਹ ਚੋਣਾਂ ਸਮੇਂ ਤੇ ਨਹੀਂ, ਪੰਚਾਇਤੀ ਚੋਣਾਂ ਦੇ ਮਾਮਲੇ 'ਚ ਪਹਿਲਾਂ ਸਰਕਾਰ ਘਿਰੀ, ਸਮੇਂ ਤੋਂ ਪਹਿਲਾਂ ਹੀ ਭੰਗ ਕਰਕੇ ਪੰਗਾ ਲਿਆ, ਫਿਰ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਨੂੰ ਟੰਗਣਾ ਪਿਆ, ਤੇ ਉਸ ਤੋਂ ਬਾਅਦ ਫਿਰ ਜਦੋਂ ਕਰਾਈਆਂ, ਉਹ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਵਾਲੀਆਂ ਫਸ ਗਈਆਂ। ਬਾਰ-ਬਾਰ ਅਦਾਲਤਾਂ 'ਚ ਰਿਟ ਪੈਂਦੀ ਆ, ਪਟੀਸ਼ਨ ਪੈਂਦੀ ਆ, ਸੁਣਵਾਈ ਹੁੰਦੀ ਆ, ਝਾੜਾਂ ਖਾਂਦੇ ਨੇ, ਉੱਥੇ ਦਾਅਵੇ ਵਾਅਦੇ ਕਰਦੇ ਨੇ। ਮਤਲਬ 2 ਸਾਲ ਲਗਭਗ ਉੱਪਰ ਬੀਤ ਚੁੱਕੇ ਨੇ। ਤੁਸੀਂ ਅਦਾਲਤ ਦੇ ਵਿੱਚ ਵਾਅਦਾ ਕੀਤਾ ਕਿ 31 ਮਈ ਤੱਕ ਚੋਣਾਂ ਕਰਾ ਦਿਆਂਗੇ, ਨਹੀਂ ਹੋਈਆਂ। ਤੁਸੀਂ ਅਗਸਤ ਤੱਕ ਦੀ ਗੱਲ ਕਹੀ ਤੇ ਤੁਸੀਂ ਫਿਰ ਬਹਾਨਾ ਕੀ ਘੜਿਆ ਕਿ ਜੀ ਉਹ ਬਲਾਕ ਬਦਲਣੇ ਪੈ ਗਏ ਜੀ ਸਾਨੂੰ। ਬਲਾਕਾਂ ਦੀ ਗਿਣਤੀ ਓਨੀ ਹੋਇਆ। ਪੰਜਾਬ 'ਚ 23 ਜ਼ਿਲ੍ਹਾ ਪ੍ਰੀਸ਼ਦ ਤੇ 154 ਦੇ ਕਰੀਬ ਜਿਹੜੇ ਬਲਾਕ ਨੇ, ਪਰ ਬਲਾਕਾਂ ਦੇ ਨਾਮ ਬਦਲ ਗਏ, ਏਰੀਆ ਬਦਲ ਗਿਆ ਕਈ ਥਾਵਾਂ ਤੇ। ਹੁਣ ਉੱਥੇ ਰਿੜਕ ਹੈ, ਬਲਾਕ ਦੂਸਰੇ ਹਲਕੇ 'ਚ ਚਲਾ ਗਿਆ ਹੈ ਤੇ ਉਹਦਾ ਰਿਕਾਰਡ ਕਿਸੇ ਦੂਏ ਹਲਕੇ 'ਚ ਰਹਿ ਗਿਆ ਹੈ, ਕਿਸੇ ਹੋਰ ਬੀਡੀਪੀਓ ਕੋਲ ਹੈ, ਉਹ ਉਧਰ ਦੂਏ ਥਾਂ ਹੈ, ਹਿਸਾਬ ਕਿਤਾਬ ਹੀ ਨਹੀਂ ਸੈੱਟ ਹੋਣਾ, ਜਾਂ ਨੂੰ ਸਮਾਂ ਲੰਘ ਜਾਣਾ ਤੁਹਾਡਾ। ਚਾਹੇ ਚੋਣਾਂ ਕਰਾ ਵੀ ਲਓ ਤਾਂ ਵੀ ਨਹੀਂ ਸਮਤਲ ਹੋਣਾ ਇਹ ਸਾਰਾ ਕੁਝ। ਹੁਣ ਇਸ ਬਹਾਨੇ ਚੋਣਾਂ ਫਿਰ ਅੱਗੇ ਲੈ ਗਏ, ਫਿਰ ਮਾਨਯੋਗ ਅਦਾਲਤ ਤੋਂ ਦੱਸਤਾ ਜੀ ਕਿ ਨਹੀਂ ਜੀ ਅਸੀਂ ਤਾਂ ਬਸ ਹੁਣ ਅਕਤੂਬਰ 'ਚ ਕਰਾਣੇ ਆ। ਦੇਖੋ ਜੀ ਨੋਟੀਫਿਕੇਸ਼ਨ ਕਰਤਾ ਪੇਂਡੂ ਵਿਕਾਸ ਵਿਭਾਗ ਨੇ ਜੀ, ਪੰਚਾਇਤ ਤੇ ਪੇਂਡੂ ਵਿਕਾਸ ਵਿਭਾਗ ਵੱਲੋਂ ਜੀ ਨੋਟੀਫਿਕੇਸ਼ਨ ਹੋ ਗਿਆ ਜੀ, ਆ ਚੱਕੋ। 5 ਸਤੰਬਰ ਦੇ ਲਈ, 5 ਅਕਤੂਬਰ ਦੇ ਲਈ ਤੈਅ ਕਰ ਲਈਆਂ। ਫਿਰ ਹੜ੍ਹ ਆਏ, ਤੁਸੀਂ ਹੜ੍ਹਾਂ ਨੂੰ ਧਿਆਨ 'ਚ ਰੱਖਦਿਆਂ ਵੀ ਗੌਰ ਨਹੀਂ ਕੀਤਾ ਕਿ ਸੰਭਵ ਨਹੀਂ ਹੈਗਾ, ਸਮਾਂ ਰਹਿੰਦਿਆਂ ਨੂੰ ਅਗਾਂਹ ਲੈ ਜਾਈਏ, ਤੁਸੀਂ ਉਹਦੇ ਉੱਤੇ ਚਾਰਜੋਈ ਨਹੀਂ ਕੀਤੀ ਤੇ ਹੁਣ ਤੁਸੀਂ 5 ਦਸੰਬਰ ਲਿਆਏ। ਅਜੇ ਵੀ ਲੋਕ ਕਹਿੰਦੇ ਯਕੀਨ ਨਹੀਂ ਇਹਨਾਂ ਤੇ, ਕੀ ਮਾਹੌਲ ਸੁਖਾਵਾਂ ਨਹੀਂ ਹੈ? ਪੰਚਾਇਤਾਂ 'ਚ ਤਾਂ ਜੋ ਜ਼ੋਰ ਅਜਮਾਇਸ਼ ਚੱਲ ਗਈ ਉਹ ਹੁਣ ਚੱਲਦੀ ਨਹੀਂ ਦਿਖਦੀ, ਜਾਂ ਉਹ ਧੱਕਾ ਵਧੀਕੀ ਦੇ ਲਈ ਕੋਈ ਫਾਰਮੂਲਾ ਤਿਆਰ ਕੀਤਾ ਜਾ ਰਿਹਾ? ਕਿਉਂਕਿ ਡਰ ਹੈ, ਇੱਕ ਪਾਸੇ ਤਰਨਤਾਰਨ ਵਾਲੀ ਜਿਮਨੀ ਚੋਣ, ਦੂਏ ਪਾਸੇ ਆ ਪੰਚਾਇਤ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ, ਇਹਨਾਂ ਚੋਂ ਇੱਕ ਵੀ ਚੋਣ 'ਚ ਸਰਕਾਰ ਪਛੜੀ ਤਾਂ 2027 ਦੇ ਲਈ ਪ੍ਰੋਪੇਗੈਂਡਾ ਸ਼ੁਰੂ। ਸੋ ਇਸ ਲਈ ਕਿਤੇ ਵੀ ਅਜਿਹਾ ਸੁਨੇਹਾ ਨਹੀਂ ਦੇਣਾ ਚਾਹੁੰਦੇ, ਇਸ ਲਈ ਦੁਵਿਧਾ 'ਚ ਨੇ ਕਿ ਡੰਗ ਟਪਾਈਏ, ਗਾਲਾਂ ਗੁਲਾਂ ਅਦਾਲਤਾਂ 'ਚ ਖਾਣੀਆਂ ਖਾ ਲਈਏ, ਪਰ ਜਨਾਬ ਤਰਨਤਾਰਨ ਵਾਲੀ ਜਿਮਨੀ ਚੋਣ ਤਾਂ ਆ ਗਈ।
ਉਹਦੇ ਲਈ ਵੀ ਤਿਆਰ ਰਹੋ। ਖੇਤਰ ਉਹ ਹੈ ਜਿੱਧਰ ਵੱਖਰੀ ਹਵਾ ਵੀ ਵਗ ਲਈ ਤੇ ਜਿਹੜੇ ਹੁਣ ਤਪੇ ਹੋਏ ਵੀ ਨੇ ਇਸ ਸਥਿਤੀ ਦੇ ਵਿੱਚ, ਜਿਹੋ ਜਿਹੀ ਹੜ੍ਹਾਂ 'ਚ ਸਰਕਾਰ ਨੇ ਆਪਣੀ ਰੋਲ ਨਿਭਾਇਆ। ਸੋ ਇਸ ਲਈ ਉੱਥੇ ਪਤਾ ਨਹੀਂ ਕੀ ਹੋਣਾ, ਪਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੁਣ ਇੱਕ ਵਾਰ ਫਿਰ 2 ਮਹੀਨੇ ਲਈ ਅੱਗੇ ਪੈ ਗਈਆਂ। ਹੁਣ ਦੇਖਦੇ ਹਾਂ ਜੀ 5 ਦਸੰਬਰ ਨੂੰ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਚਲੋ ਚੋਣਾਂ ਦੀ ਗੱਲ ਕਰ ਰਹੇ ਹਾਂ ਤਾਂ ਤਰਨਤਾਰਨ ਦੀ ਜਿਮਨੀ ਚੋਣ ਤਾਂ ਹੋਊਗੀ ਜੀ ਬਿਹਾਰ ਦੀਆਂ ਚੋਣਾਂ ਨਾਲ, ਤੇ ਬਿਹਾਰ ਦੀਆਂ ਚੋਣਾਂ ਕਹਿੰਦੇ ਐਲਾਨ ਹੁਣ ਇਸ ਸਤੰਬਰ ਦੇ ਆਖਰੀ ਹਫ਼ਤੇ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਹੋ ਜਾਣਾ। ਜਿੱਦਾਂ ਹੀ ਐਲਾਨ ਹੋਇਆ ਉਹਦੇ ਨਾਲ ਫਿਰ ਜਿਮਨੀ ਚੋਣ ਵੀ ਤੈਅ ਹੈ। ਪਰ ਬਿਹਾਰ ਦੀਆਂ ਚੋਣਾਂ ਦੇ ਨਾਲ ਹੀ ਚੋਣ ਕਮਿਸ਼ਨ ਇੱਕ ਨਵੇਂ ਫਾਰਮੂਲੇ ਨਾਲ ਸਾਹਮਣੇ ਆ ਰਿਹਾ। ਵੈਸੇ ਤਾਂ ਚੋਣ ਕਮਿਸ਼ਨ ਬੁਰੀ ਤਰ੍ਹਾਂ ਘਿਰਿਆ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਲੀਡਰ rahulgandhi ਇਹਨਾਂ ਨੂੰ ਵੋਟ ਚੋਰ, ਚੋਣ ਚੋਰ, ਹੈ ਨਾ, ਚੌਂਕੀਦਾਰ, ਜਾਗਦਿਆਂ ਹੀ ਵੋਟਾਂ ਚੋਰੀ, ਪਤਾ ਨਹੀਂ ਕਿੰਨੇ ਕਿੰਨੇ ਤੰਜ ਕੱਸ ਰਹੇ ਨੇ ਤੇ ਉਹ ਸਵਾਲ ਵੱਡੇ ਵੱਡੇ ਪਾਏ ਨੇ ਉਹਨਾਂ ਨੇ। ਇੱਥੋਂ ਤੱਕ ਕਿ ਇਹਨਾਂ ਦੀ ਵੋਟ ਸੁਧਾਈ ਵੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ ਕਿ ਚੋਣ ਕਮਿਸ਼ਨ ਦਾ ਕੰਮ ਵੋਟਾਂ ਦਰੁਸਤ ਕਰਨਾ ਹੈ, ਗਲਤ ਵੋਟਾਂ ਕੱਟਣੀਆਂ ਤੇ ਸਹੀ ਵੋਟਾਂ ਦਰਜ ਕਰਨੀਆਂ, ਨਾ ਕਿ ਨਾਗਰਿਕਤਾ ਤੈਅ ਕਰਨੀ। ਉਹਦੇ ਵਿੱਚ ਵੀ ਘਿਰੇ ਨੇ, ਉਹਨਾਂ ਸਵਾਲਾਂ ਦੇ ਜਵਾਬ ਨਹੀਂ। ਪਰ ਚੋਣ ਕਮਿਸ਼ਨ ਲੱਗਦਾ ਕਿ ਇਹ ਸਵਾਲਾਂ ਦੇ ਜਵਾਬ ਨਾ ਦਈਏ, ਪਰ ਕੁਝ ਅਜਿਹਾ ਕਰਦੇ ਰਹੀਏ ਲੋਕਾਂ ਨੂੰ ਲੱਗੇ ਕਿ ਬਹੁਤ ਕੰਮ ਕਰਦਾ ਚੋਣ ਕਮਿਸ਼ਨ। ਸੋ ਹੁਣ ਚੋਣ ਕਮਿਸ਼ਨ ਨੇ ਤੈਅ ਕੀਤਾ ਜੀ ਕਿ ਜਦੋਂ ਵੋਟਾਂ ਦੀ ਗਿਣਤੀ ਹੋਇਆ ਕਰੇਗੀ ਤਾਂ ਗਿਣਤੀ ਸਮੇਂ ਪਹਿਲਾਂ ਜਿਹੜੇ ਪੋਸਟਲ ਬੈਲਟ ਪੇਪਰ ਨੇ, ਜਿਹੜੇ ਡਾਕ ਰਾਹੀਂ ਵੋਟ ਆਉਂਦੀ ਆ, ਉਹ ਪਹਿਲਾਂ ਗਿਣੀ ਜਾਊਗੀ। ਉਹ ਜੇਕਰ ਮੁਕੰਮਲ ਨਹੀਂ ਹੁੰਦੀ ਤਾਂ ਈਵੀਐਮ ਵਾਲੀ ਗਿਣਤੀ ਰੋਕ ਲਈ ਜਾਊਗੀ। ਮਤਲਬ ਇਹ ਨਹੀਂ ਕਿ ਗਿਣਤੀ ਸ਼ੁਰੂ ਨਹੀਂ ਹੋਊਗੀ, ਗਿਣਤੀ ਸ਼ੁਰੂ ਹੋ ਜਾਣੀ ਹੈ, ਪਰ ਈਵੀਐਮ ਖਤਮ ਨਹੀਂ ਹੋਣਗੀਆਂ ਜੇ ਪਹਿਲਾਂ ਉਹ ਨਾ ਨਿਬੜੀ। ਪਹਿਲਾਂ ਉਹ ਖਤਮ ਹੋਊਗੀ, ਫਿਰ ਈਵੀਐਮ ਦੀ ਗਿਣਤੀ ਖਤਮ ਹੋਊਗੀ। ਇਹ ਫਾਰਮੂਲਾ ਬਿਹਾਰ ਦੀਆਂ ਚੋਣਾਂ ਤੋਂ, ਬਿਹਾਰ ਵਿਧਾਨ ਸਭਾ ਦੀਆਂ ਚੋਣਾਂ ਤੋਂ ਲਾਗੂ ਹੋ ਜਾਣਾ। ਹੁਣ ਹੈ ਕੀ, ਆਮ ਤੌਰ ਦੇ ਉੱਤੇ ਪੋਸਟਲ ਵੋਟ, ਮਤਲਬ ਜਿਹੜੇ ਲੋਕ ਬਾਹਰ ਨੌਕਰੀ ਪੇਸ਼ਾ ਕਰਦੇ ਆ, ਡਿਊਟੀ ਤੇ ਆ, ਚੋਣ ਡਿਊਟੀ ਤੇ ਆ, ਮਿਲਟਰੀ ਡਿਊਟੀ ਤੇ ਆ, ਫੌਜ ਦੀ ਡਿਊਟੀ ਤੇ ਆ, ਬੀਐਸਐਫ ਚ ਆ, ਸੀਆਰਪੀਐਫ ਚ ਹੈ, ਜਾਂ ਕਿਤੇ ਅਜਿਹੀ ਥਾਂ ਤੈਨਾਤ ਹੈ ਕਿ ਆ ਨਹੀਂ ਸਕਦੇ, ਤਾਂ ਫਿਰ ਪੋਸਟਲ ਵੋਟ ਰਾਹੀਂ ਆਪਣੀ, ਡਾਕ ਰਾਹੀਂ ਆਪਣੀ ਵੋਟ ਭੇਜਦੇ ਆ। ਹੁਣ ਬਜ਼ੁਰਗਾਂ ਦੇ ਲਈ ਵੀ ਯੋਜਨਾ ਸ਼ੁਰੂ ਕੀਤੀ ਹੈ ਕੁਝ, ਤੇ ਇਸ ਲਈ ਫਿਰ ਉਹਨਾਂ ਦੀ ਵੋਟ। ਹੁਣ ਇਹ ਗਿਣਤੀ ਵਧਣ ਦਾ ਅੰਦਾਜ਼ਾ ਹੈ ਕਿ ਗਿਣਤੀ ਵਧੂਗੀ, ਜਦੋਂ ਕਿ ਇਹਦੇ ਪਰ ਵੀ ਸਵਾਲ ਖੜੇ ਹੋ ਰਿਹਾ ਹੈ ਜਿਹੜੀ ਇਹ ਬਜ਼ੁਰਗਾਂ ਲਈ ਸ਼ੁਰੂ ਕੀਤੀ ਹੈ ਕਿ ਇਹਦੇ ਨਾਲ ਵੀ ਕੋਈ ਗੜਬੜ ਦਾ। ਪਰ ਜੇ ਹੁਣ ਉਹ ਗਿਣਤੀ ਵੱਧਦੀ ਆ ਤੇ ਅੱਧਾ ਘੰਟਾ ਪਹਿਲਾਂ ਹੀ ਗਿਣਤੀ ਸ਼ੁਰੂ ਹੁੰਦੀ ਹੁੰਦੀ ਹੈ। ਮਤਲਬ ਜੇ 8 ਵਜੇ ਪੋਸਟਲ ਵੋਟ ਦੀ ਗਿਣਤੀ ਹੋਣੀ ਆ ਤਾਂ ਈਵੀਐਮ 8:30 ਵਜੇ ਸ਼ੁਰੂ ਹੋਣੀ ਆ। ਪਰ ਪੋਸਟਲ ਵੋਟ ਖੋਲ੍ਹਣਾ, ਸਿੱਧਾ ਕਰਨਾ, ਉਸੇ ਲਿਫਾਫੇ ਬਣਾਉਣਾ, ਪੈਕਟ ਬਣਾਉਣਾ, ਮਤਲਬ ਬੰਡਲ ਬਣਾਉਣਾ, ਫਿਰ ਉਹਦੀ ਗਿਣਤੀ ਮਿਣਤੀ ਕਰਨਾ। ਸੋ ਜੇ ਉਹ ਗਿਣਤੀ ਕਰਦਿਆਂ ਮੁਕੰਮਲ ਨਹੀਂ ਹੋ ਰਹੀ ਤੇ ਈਵੀਐਮ ਦੀ ਗਿਣਤੀ ਮੁਕੰਮਲ ਹੋਣ ਜਾ ਰਹੀ ਆ, ਤਾਂ ਸੈਕਿੰਡ ਲਾਸਟ ਰਾਊਂਡ ਤੇ ਈਵੀਐਮ ਦੀ ਗਿਣਤੀ ਰੋਕ ਲਈ ਜਾਏਗੀ। ਪਹਿਲਾਂ ਪੋਸਟਲ ਵੋਟ ਵਾਲੀ ਗਿਣਤੀ ਨਿਬੇੜ ਕੇ ਉਹਦਾ ਨਤੀਜਾ ਰਿਕਾਰਡ 'ਚ ਲਿਖ ਕੇ ਫਿਰ ਉਹ ਤੋਂ ਬਾਅਦ ਈਵੀਐਮ ਦੀ ਗਿਣਤੀ ਕਰਕੇ ਉਹ ਮੁਕੰਮਲ ਕਰਕੇ ਫਿਰ ਨਤੀਜੇ ਐਲਾਨੇ ਜਾਣਗੇ। ਇਹ ਨਹੀਂ ਕਿ ਪਹਿਲਾਂ ਈਵੀਐਮ ਨਿਬੜ ਜਾਵੇ ਜੇ ਪੋਸਟਲ ਵੋਟ ਦੀ ਗਿਣਤੀ ਹੋ ਰਹੀ ਹੈ ਜੀ। ਇਹ ਫਾਰਮੂਲਾ ਨਵਾਂ ਬਿਹਾਰ ਚੋਣ ਤੋਂ ਲਾਗੂ ਹੋਣ ਜਾ ਰਿਹਾ। ਸੋ ਇਹਦੇ ਲਾਗੂ ਹੋਣ ਨਾਲ ਕਿੰਨਾ ਕੁ ਫਾਇਦਾ ਨੁਕਸਾਨ ਇਹ ਤਾਂ ਸਮਾਂ ਦੱਸੂਗਾ, ਪਰ ਇਹ ਫਾਰਮੂਲਾ ਜ਼ਰੂਰ ਕੱਢ ਲਿਆਂਦਾ ਜੀ। ਬਹੁਤ ਬਹੁਤ ਸ਼ੁਕਰੀਆ।